ਸਾਡੇ ਜ਼ਖਮਾਂ ਤੇ ਪਾਉਂਦਾ ਹੈ ਲੂਣ, ਮਹੀਨਾ ਨਵੰਬਰ ਤੇ ਜੂਨ।
ਸਿੱਖਾਂ ਦੇ ਘਰਾਂ ਚੋਂ ਸਿੱਖ ਕੱਢ ਕੱਢ ਕੇ ਮਾਰੇ, ਬੱਚੇ ਕੱਢ ਕੱਢ ਕੇ ਮਾਰੇ, ਜਿਉਂਦੇ ਸਾੜੇ, ਮਾਵਾਂ ਦੇ ਮੂਹਰੇ ਬੱਚੇ ਸਾੜੇ, ਇੰਨੇ ਜ਼ਾਲਮ ਤਰੀਕੇ ਦੇ ਨਾਲ ਰੇਪ ਕੀਤੇ, ਗਲ ਵੱਢੇ। ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਹਿੰਦੂ ਪਰਿਵਾਰਾਂ ਨੇ ਆਪਣੇ ਘਰਾਂ 'ਚ ਲੁਕੋ ਲੁਕੋ ਕੇ ਬਚਾਇਆ। ਇਹ ਨਹੀਂ ਕਿ ਉੱਥੇ ਸਾਰੇ ਹਿੰਦੂਆਂ ਨੇ ਕੀਤਾ, ਇਹ ਇੱਕ ਰਾਜਨੀਤਿਕ ਧਿਰ ਜਿਹਨੇ ਉਹ ਗੁੰਡੇ ਤਿਆਰ ਕੀਤੇ। ਫਿਰ ਇਹ ਦੇਖੋ, ਪੂਰੀ ਦਿੱਲੀ ਦੇ ਵਿੱਚ ਇੱਕੋ ਹੀ ਪੈਟਰਨ ਤੇ ਬੰਦੇ ਮਾਰੇ ਗਏ ਸਿੱਖਾਂ ਨੂੰ। ਉਵੇਂ ਟਾਇਰ ਪਾਏ, ਉਵੇਂ ਉਹੀ ਰਾੜਾਂ ਸੀਗੀਆਂ, ਉਦਾਂ ਦੀ ਹੀ ਸੇਮ ਸਾਰੀ ਦਿੱਲੀ 'ਚ ਪੈਟਰੋਲ ਦੀਆਂ ਕੇਨੀਆਂ ਸੀਗੀਆਂ। ਸਰਕਾਰਾਂ ਨੇ ਇਹ ਜਿਹੜਾ ਜ਼ੁਲਮ ਕੀਤਾ, ਇਹ ਰਹਿੰਦੀ ਦੁਨੀਆ ਤੱਕ ਨਾ ਤਾਂ ਗਗਨ ਜੀ ਸਾਡੇ ਤੋਂ ਭੁੱਲ ਹੋਣਾ ਤੇ ਨਾ ਕਿ ਮੈਨੂੰ ਪਤਾ ਵੀ ਸਿੱਖਾਂ ਨੇ ਇਹਨਾਂ ਨੂੰ ਭੁੱਲਣਾ। ਬੀਜੇਪੀ ਦੇ ਦੋ ਵੱਡੇ ਲੀਡਰਾਂ ਦੇ ਸਟਿੰਗ ਹੋਏ, ਜਿਹ 'ਚੋਂ ਮੰਨੇ ਕਿ ਯਾਰ ਸਾਨੂੰ ਕਿਹਾ ਗਿਆ ਸੀਗਾ ਵੀ ਬੱਚਾ ਹੋਵੇ, ਜਵਾਨ ਹੋਵੇ, ਬੁੱਢਾ ਹੋਵੇ, ਲੇਡੀਜ਼ ਹੋਵੇ, ਔਰਤ ਹੋਵੇ, ਵੱਢ ਦੇਣੀਆਂ ਯਾਰ। ਤੇ ਕਹਿੰਦਾ ਸਾਨੂੰ ਬੜਾ ਮਜ਼ਾ ਆ ਰਿਹਾ ਸੀ ਵੱਢ ਕੇ। ਤੇ ਕਹਿੰਦਾ ਜਦੋਂ ਨਵੰਬਰ 84 ਦੇ ਵਿੱਚ ਭੀੜ ਚੜ੍ਹ ਕੇ ਆਹ ਦਿਨਾਂ 'ਚ ਸਾਡੇ ਘਰ ਨੂੰ ਆਈ, ਕਹਿੰਦਾ ਤਿੰਨਾਂ ਨੇ ਅਸੀਂ ਉੱਤੇ ਖੜ੍ਹ ਕੇ ਫਾਇਰ ਖੋਲ੍ਹਤੇ। ਤੇ ਕਹਿੰਦਾ ਗੇਟਾਂ ਦੇ ਉੱਤੇ 150 ਚੱਪਲ ਹੀ ਪਈ ਸੀ ਘੱਟੋ ਘੱਟ।
ਸਾਰੇ ਭੱਜ ਗਏ।
ਚੱਪਲਾਂ ਛੱਡ ਛੱਡ ਭੱਜੇ ਸੀ। ਇੱਥੇ ਉਹਨਾਂ ਲੋਕਾਂ ਦੀ ਮਾਨਸਿਕਤਾ ਸਮਝ ਨਹੀਂ ਆਉਂਦੀ ਮੈਨੂੰ, ਜਿਹੜੀ ਦੂਜੇ ਧਰਮ ਦੇ ਲੋਕਾਂ ਨੂੰ ਮਾਰ ਕੇ ਕਿਉਂ ਇਹ ਸੋਚਦੇ ਆ ਵੀ ਹਾਂ ਇਹ ਪਾਰਟੀ ਵਧੀਆ, ਇਹਨੂੰ ਜਿਤਾ ਲਓ। ਪਲਾਨ ਕੀਤਾ ਗਿਆ ਵੋਟਰ ਸੂਚੀਆਂ ਕੱਢ ਕੇ, ਵੋਟਰ ਸੂਚੀਆਂ ਕੱਢ ਕੇ ਸਿੱਖਾਂ ਦੇ ਘਰਾਂ ਦੀ ਪਛਾਣ ਕੀਤੀ ਗਈ, ਉੱਤੇ ਤੇ ਨਿਸ਼ਾਨਦੇਹੀ ਕੀਤੀ ਗਈ ਵੀ ਆਹ ਮੁਸਲਮਾਨ ਦਾ ਘਰ ਆ, ਹਿੰਦੂ ਦਾ, ਤੇ ਸਿੱਖ ਦੇ ਘਰ ਦੇ ਉੱਤੇ ਆਹ ਨਿਸ਼ਾਨੀ ਹੋਊਗੀ। ਤੇ ਫਿਰ 3 ਦਿਨ ਇਹਨਾਂ ਨੇ, 3 ਦਿਨ ਦੀ ਪੁਲਿਸ ਨੂੰ ਮੈਂ ਕਹਿੰਦਾ ਵੀ ਛੋਟ ਹੀ ਦੇਤੀ ਸੀ। ਪੁਲਿਸ ਨੂੰ ਕਹਤਾ ਤੁਸੀਂ ਵਿੱਚ ਨਹੀਂ ਆਉਣਾ। ਤੇ ਨਾਅਰੇ ਲਾਏ ਇਹਨਾਂ ਨੇ, ਖੂਨ ਦਾ ਬਦਲਾ ਖੂਨ। ਇੰਦਰਾ ਗਾਂਧੀ ਦਾ ਇਸ ਤਰੀਕੇ ਦੇ ਨਾਲ ਕਹਿਣਾ ਇਹਨਾਂ ਨੇ ਕਿ ਇੰਦਰਾ ਗਾਂਧੀ ਮਾਰੀ ਆ ਜੀ, ਤਾਂ ਕਰਕੇ ਸਿੱਖਾਂ ਨੂੰ ਮਾਰਿਆ। ਤਾਂ ਫਿਰ ਮੈਂ ਸਵਾਲ ਕਰਦਾ ਹੁੰਦਾ ਇੱਕ ਵੀ ਦੋ ਸਿੱਖਾਂ ਨੇ ਇੰਦਰਾ ਗਾਂਧੀ ਮਾਰੀ ਤਾਂ ਸਾਰੇ ਸਿੱਖ ਦੋਸ਼ੀ ਹੋ ਗਏ।
ਸਾਰੇ।
ਤੇ ਨੱਥੂ ਰਾਮ ਗੋਡਸੇ ਨੇ ਆਪਣੇ ਮਹਾਤਮਾ ਗਾਂਧੀ ਮਾਰਿਆ ਸੀ, ਫਿਰ ਉਹ ਬ੍ਰਾਹਮਣ ਸੀਗਾ, ਫਿਰ ਉਹ ਸਾਰੇ ਬ੍ਰਾਹਮਣ ਕਿਉਂ ਨਹੀਂ ਮਾਰੇ?
ਸਾਰੇ ਹਿੰਦੂ
3 ਦਿਨਾਂ ਹੁਣ ਜਿਹੜਾ ਪਿਛਲੇ ਸ਼ਾਹੀਨ ਬਾਗ ਦੇ ਮੋਰਚੇ ਲੱਗਣ ਤੋਂ ਬਾਅਦ ਜਿਹੜਾ ਦਿੱਲੀ ਦੇ ਵਿੱਚ ਹੋਇਆ, ਤਾਂ ਉਹ ਵੀ 3 ਦਿਨ ਫਿਰ ਛੋਟ ਸੀ। ਤੇ ਫਿਰ ਹੁਣ ਇੱਥੇ ਕਿਵੇਂ ਕਹੀਏ ਕਿ ਇਕੱਲੀ ਕਾਂਗਰਸ ਦੋਸ਼ੀ ਆ? ਉੱਥੇ ਤਾਂ ਬੀਜੇਪੀ ਨੇ ਕਰਾਇਆ।
ਸਾਡੇ ਜ਼ਖਮਾਂ ਤੇ ਪਾਉਂਦਾ ਹੈ ਲੂਣ, ਮਹੀਨਾ ਨਵੰਬਰ ਤੇ ਜੂਨ। ਹਰ ਪੰਜਾਬੀ, ਹਰ ਸਿੱਖ ਨੂੰ ਪਤਾ ਵਾ ਕਿ ਜੂਨ ਤੇ ਨਵੰਬਰ ਦੇ ਮਹੀਨੇ ਦੇ ਵਿੱਚ ਸਾਡੇ ਨਾਲ ਕੀ ਹੋਇਆ ਸੀ। ਹੁਣ ਨਵੰਬਰ ਚੜ੍ਹ ਗਿਆ ਵਾ ਤੇ ਤੁਹਾਨੂੰ ਵੀ ਪਤਾ, ਸਾਰੀ ਸਿੱਖ ਸੰਗਤ ਨੂੰ ਪਤਾ, ਦਿੱਲੀ ਦੇ ਵਿੱਚ ਉਹ ਕੀ ਵਾਪਰਿਆ, ਜਿਹਦੇ ਨਾਲ ਅੱਜ ਵੀ ਸਾਨੂੰ ਦੇਖ ਕੇ ਜਿਹੜਾ ਜਾਂ ਯਾਦ ਕਰਕੇ ਸਾਡੀ ਰੂਹ ਕੰਬ ਜਾਂਦੀ ਹੈ। ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾਡੇ ਸਿੱਖ ਆ ਜਿਹੜੇ ਉੱਥੇ ਸਾੜੇ ਗਏ, ਕੇਸਾਂ ਦੀ ਬੇਅਦਬੀ ਕੀਤੀ ਗਈ, ਸਾਡੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕੀਤੇ ਗਏ। ਇਸ ਮੁੱਦੇ ਤੇ ਵਿਸਥਾਰ ਨਾਲ ਚਰਚਾ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਤਰਲੋਚਨ ਸਿੰਘ ਗਿੱਲ। ਸਵਾਗਤ ਹੈ ਤਰਲੋਚਨ ਸਿੰਘ ਗਿੱਲ।
ਧੰਨਵਾਦ ਜੀ।
ਗਿੱਲ ਸਾਹਿਬ, ਨਵੰਬਰ ਦਾ ਮਹੀਨਾ ਆ ਗਿਆ ਵਾ, ਸਿੱਖ ਸੰਗਤ ਭੁਲਾਇਆ ਨਹੀਂ ਭੁੱਲ ਸਕਦੀ ਇਸ ਨੂੰ। ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜੂਨ ਤੋਂ ਸਟਾਰਟ ਹੋ ਗਿਆ ਸੀਗਾ ਗਗਨ ਜੀ। ਅਸੀਂ ਤਾਂ ਕਹਿੰਦੇ ਨੇ ਨਾ ਵੀ ਜੂਨ 84 ਨਾ ਭੁੱਲਣਯੋਗ ਆ ਤੇ ਨਾ ਬਖਸ਼ਣਯੋਗ ਆ। ਉਹ 6-7 ਦਿਨ ਸਾਡੇ ਦਰਬਾਰ ਸਾਹਿਬ ਤੇ ਸਾਡੀ ਮੁਕੱਦਸ ਸਥਾਨ, ਜਿਹਨੂੰ ਅਸੀਂ ਕਹਿੰਦੇ ਆ ਕਿ ਸਾਡਾ ਉਹਦੇ ਤੋਂ ਪਰੇ ਕੁਝ ਨਹੀਂ ਹੈਗਾ, ਉਦੋਂ ਸ਼ੁਰੂ ਕਰਤੇ ਇਹਨਾਂ ਨੇ। ਕਰਨ ਤੋਂ ਬਾਅਦ ਕਹਿੰਦੇ ਨਾ ਵੀ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੁੰਦਾ ਕਦੇ ਵੀ, ਕਿਉਂਕਿ ਸਾਡੇ ਹਿਸਟਰੀ ਦੇ ਵਿੱਚ ਆਪਣੀ ਦੇ ਸਿੱਖਾਂ ਦੇ ਕਿਤੇ ਵੀ ਨਹੀਂ ਹੈਗਾ ਕਿ ਅਸੀਂ ਕਿਸੇ ਤੇ ਚੜ੍ਹ ਕੇ ਗਏ ਹੋਏ ਪਹਿਲੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੰਨੀਆਂ ਜੰਗਾਂ ਲੜੀਆਂ, ਉਹ 14 ਜੰਗਾਂ ਹਿੰਦੂ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਨਾਲ ਲੜੀਆਂ।
ਮੁਗਲਾਂ ਨਾਲ ਲੜੀ।
ਤੇ ਉਹ 14 ਦੀਆਂ 14 ਜੰਗਾਂ ਉਹ ਚੜ੍ਹ ਕੇ ਆਏ ਸੀ, ਗੁਰੂ ਸਾਹਿਬ ਕਿਤੇ ਨਹੀਂ ਗਏ ਸੀ। ਤਾਂ ਇਹ ਸਾਡੇ ਬਲੱਡ ਦੇ ਵਿੱਚ ਆ। ਤੇ ਜਦੋਂ ਇੰਦਰਾ ਗਾਂਧੀ ਨੇ ਤਿੰਨ ਦੇਸ਼ਾਂ ਦੇ ਨਾਲ ਹੋਰ ਰਲ ਕੇ, ਵੱਡੇ ਰਸ਼ੀਆ ਵਰਗਿਆਂ ਨਾਲ, ਰੂਸ ਵਰਗੇ ਦੇਸ਼ਾਂ ਦੇ ਨਾਲ ਰਲ ਕੇ ਦਰਬਾਰ ਸਾਹਿਬ ਸਾਡੇ ਤੇ ਟੈਂਕੀ ਚੜ੍ਹਾਤੇ, ਤਾਂ ਉਸ ਜ਼ੁਲਮ ਕਹਿਰ ਦਾ ਕਹਿ ਸਕਦਾ ਮੈਂ, ਉਸ ਜ਼ੁਲਮ ਦਾ ਕਹਿਰ ਦਾ ਰਿਐਕਸ਼ਨ ਸੀਗਾ ਇਹ ਕਿ ਇੰਦਰਾ ਗਾਂਧੀ ਦਾ ਅਸੈਸੀਨੇਸ਼ਨ। ਤੇ ਉਹ 3 ਦਿਨ ਉਸ ਤੋਂ ਬਾਅਦ ਕੀ ਕੁਝ ਹੋਇਆ, ਉਸੇ ਰਾਤ ਨੂੰ ਪਲਾਨ ਕੀਤਾ ਗਿਆ ਬਕਾਇਦਾ। ਉਦੋਂ ਪਹਿਲਾਂ ਵੀ ਕੀਤਾ ਗਿਆ ਹੋਣਾ ਮਾੜਾ ਮੋਟਾ, ਜਾਂ ਉਸ ਦਿਨ ਵੀ ਕੀਤਾ ਗਿਆ ਹੋਣਾ। ਪਲਾਨ ਕੀਤਾ ਗਿਆ ਵੋਟਰ ਸੂਚੀਆਂ ਕੱਢ ਕੇ, ਵੋਟਰ ਸੂਚੀਆਂ ਕੱਢ ਕੇ ਸਿੱਖਾਂ ਦੇ ਘਰਾਂ ਦੀ ਪਛਾਣ ਕੀਤੀ ਗਈ, ਉਹਤੇ ਤੇ ਨਿਸ਼ਾਨਦੇਹੀ ਕੀਤੀ ਗਈ ਵੀ ਆਹ ਮੁਸਲਮਾਨ ਦਾ ਘਰ ਆ, ਹਿੰਦੂ ਦਾ, ਤੇ ਸਿੱਖ ਦੇ ਘਰ ਦੇ ਉੱਤੇ ਆਹ ਨਿਸ਼ਾਨੀ ਹੋਊਗੀ। ਤੇ ਫਿਰ 3 ਦਿਨ ਇਹਨਾਂ ਨੇ, 3 ਦਿਨ ਦੀ ਪੁਲਿਸ ਨੂੰ ਮੈਂ ਕਹਿੰਦਾ ਵੀ ਛੋਟ ਹੀ ਦੇਤੀ ਸੀ। ਪੁਲਿਸ ਨੂੰ ਕਹਤਾ ਤੁਸੀਂ ਵਿੱਚ ਨਹੀਂ ਆਉਣਾ। ਤੇ ਨਾਅਰੇ ਲਾਏ ਇਹਨਾਂ ਨੇ, ਖੂਨ ਦਾ ਬਦਲਾ ਖੂਨ। ਤੇ ਸਿੱਖਾਂ ਦੇ ਘਰਾਂ ਚੋਂ ਸਿੱਖ ਕੱਢ ਕੱਢ ਕੇ ਮਾਰੇ, ਬੱਚੇ ਕੱਢ ਕੱਢ ਕੇ ਮਾਰੇ, ਜਿਉਂਦੇ ਸਾੜੇ, ਮਾਵਾਂ ਦੇ ਮੂਹਰੇ ਬੱਚੇ ਸਾੜੇ, ਇੰਨੇ ਜ਼ਾਲਮ ਤਰੀਕੇ ਦੇ ਨਾਲ ਰੇਪ ਕੀਤੇ, ਗਲ ਵੱਢੇ, ਹੁਣ ਇੱਥੇ ਮੈਂ ਕਈ ਵਾਰੀ ਨਾ ਲੋਕ ਕਹਿ ਦਿੰਦੇ ਨੇ ਕਿ ਯਾਰ ਇਹ ਕਾਂਗਰਸ ਨੇ ਕੀਤਾ, ਕਾਂਗਰਸ ਨੇ ਕਰਵਾਇਆ।
ਗਲਾਂ 'ਚ ਟਾਇਰ ਪਾ ਪਾ ਕੇ
ਮੈਂ ਕਹਿੰਦਾ ਜਿਹੜੇ ਗੁਜਰਾਤ ਦੇ ਵਿੱਚ ਤਾਂ ਜਿਹੜਾ ਹੋਇਆ ਸੀ, ਉਹ ਵੀ 3 ਦਿਨ ਦੀ ਛੋਟ ਦਿੱਤੀ ਸੀ, ਉੱਥੇ ਤਾਂ ਬੀਜੇਪੀ ਸਰਕਾਰ ਸੀ, ਟੋਨ ਉਹੀ ਆ ਦੇਖੋ। ਉਹੀ 3 ਦਿਨ ਦਿੱਲੀ 'ਚ ਵੀ ਕਰਵਾਇਆ, ਸਰਕਾਰ ਕਿਹਦੀ ਸੀ? ਕੇਜਰੀਵਾਲ ਦੀ। ਤਾਂ ਫਿਰ ਇੱਥੇ ਦੱਸੋ ਵੀ ਕੱਲੀ ਕਾਂਗਰਸ ਕਿਵੇਂ ਦੋਸ਼ੀ ਹੋ ਗਈ? ਉਹ 3 ਦਿਨ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ।
ਨਹੀਂ, ਕੇਜਰੀਵਾਲ ਦੀ ਸਰਕਾਰ ਤਾਂ ਨਹੀਂ ਸੀ?
ਕੇਜਰੀਵਾਲ ਦੀ ਸਰਕਾਰ ਸੀ, 3 ਦਿਨ ਹੋਇਆ, 3 ਦਿਨ। ਆਹ ਸ਼ਹੀਨ ਬਾਗ ਵਾਲੇ ਮੋਰਚੇ ਤੋਂ ਬਾਅਦ ਦੀ ਗੱਲ ਕਰਦਾ ਮੈਂ।
Okay okay.
ਹਾਂਜੀ, ਆ ਹੁਣ ਪਿੱਛੇ ਜੇ।
ਮੈਂ ਨਵੰਬਰ ਤੋਂ ਉੱਧਰ ਚੱਲ ਗਿਆ।
ਨਾ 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 ਨਾ, 3 ਦਿਨਾਂ ਹੁਣ ਜਿਹੜਾ ਪਿਛਲੇ ਸ਼ਹੀਨ ਬਾਗ ਦੇ ਮੋਰਚੇ ਲੱਗਣ ਤੋਂ ਬਾਅਦ ਜਿਹੜਾ ਦਿੱਲੀ ਦੇ ਵਿੱਚ ਹੋਇਆ, ਤਾਂ ਉਹ ਵੀ 3 ਦਿਨ ਫਿਰ ਛੋਟ ਸੀ। ਤੇ ਫਿਰ ਹੁਣ ਇੱਥੇ ਕਿਵੇਂ ਕਹੀਏ ਕਿ ਇਕੱਲੀ ਕਾਂਗਰਸ ਦੋਸ਼ੀ ਆ? ਉੱਥੇ ਤਾਂ ਬੀਜੇਪੀ ਨੇ ਕਰਾਇਆ। ਬੀਜੇਪੀ ਦੇ ਦੋ ਵੱਡੇ ਲੀਡਰਾਂ ਦੇ ਸਟਿੰਗ ਹੋਏ, ਜਿਹ 'ਚੋਂ ਮੰਨੇ ਕਿ ਯਾਰ ਸਾਨੂੰ ਕਿਹਾ ਗਿਆ ਸੀਗਾ ਵੀ ਬੱਚਾ ਹੋਵੇ, ਜਵਾਨ ਹੋਵੇ, ਬੁੱਢਾ ਹੋਵੇ, ਲੇਡੀਜ਼ ਹੋਵੇ, ਔਰਤ ਹੋਵੇ, ਵੱਢ ਦੇਣੀ ਆ ਯਾਰ। ਤੇ ਕਹਿੰਦਾ ਸਾਨੂੰ ਬੜਾ ਮਜ਼ਾ ਆ ਰਿਹਾ ਸੀ ਵੱਢ ਕੇ।
ਉਹ ਦੋਨੇ ਲੀਡਰਾਂ ਨੇ ਕਿਹਾ ਕਿ ਸਾਨੂੰ ਬੜਾ ਮਜ਼ਾ ਆ ਰਿਹਾ ਸੀਗਾ। ਪੱਤਰਕਾਰ ਨੇ ਜਾਣ ਕੇ ਮੂਹਰੇ ਪੁੱਛਿਆ ਵੀ कैसे फील होता था आपको? बहुत खुशी होती थी जब कोई किसी को काट देते थे पूरी तरह। ਤਾਂ ਉਹ ਇਹਨਾਂ ਨੇ 3 ਦਿਨ ਜਿਹੜਾ ਪੂਰਾ ਆਪ ਦਾ ਜੋ ਕਰਨਾ ਸੀ ਉਹ ਕੀਤਾ, ਲੁੱਟਾਂ ਕੀਤੀਆਂ, ਖੋਹਾਂ ਕੀਤੀਆਂ, ਇਹਨਾਂ ਨੇ ਭੈਣਾਂ ਦੇ ਬਲਾਤਕਾਰ ਕੀਤੇ। ਬਹੁਤ ਸਾਰੇ ਸਿੱਖ ਪਰਿਵਾਰਾਂ ਨੇ, ਹਿੰਦੂ ਪਰਿਵਾਰਾਂ ਨੇ ਦੇਖਿਆ ਕਿ ਯਾਰ ਇਹ ਸਾਡੇ ਨਾਲ ਰਹਿੰਦੇ ਰਹੇ ਨੇ। ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਹਿੰਦੂ ਪਰਿਵਾਰਾਂ ਨੇ ਆਪਣੇ ਘਰਾਂ 'ਚ ਲੁਕੋ ਲੁਕੋ ਕੇ ਬਚਾਇਆ। ਇਹ ਨਹੀਂ ਕਿ ਉੱਥੇ ਸਾਰੇ ਹਿੰਦੂਆਂ ਨੇ ਕੀਤਾ, ਇਹ ਇੱਕ ਰਾਜਨੀਤਿਕ ਧਿਰ ਜਿਹਨੇ ਉਹ ਗੁੰਡੇ ਤਿਆਰ ਕੀਤੇ। ਫਿਰ ਇਹ ਦੇਖੋ, ਪੂਰੀ ਦਿੱਲੀ ਦੇ ਵਿੱਚ ਇੱਕੋ ਹੀ ਪੈਟਰਨ ਤੇ ਬੰਦੇ ਮਾਰੇ ਗਏ ਸਿੱਖਾਂ ਨੂੰ। ਉਵੇਂ ਟਾਇਰ ਪਾਏ, ਉਵੇਂ ਉਹੀ ਰਾੜਾਂ ਸੀਗੀਆਂ, ਉਦਾਂ ਦੀ ਹੀ ਸੇਮ ਸਾਰੀ ਦਿੱਲੀ 'ਚ ਪੈਟਰੋਲ ਦੀਆਂ ਕੇਨੀਆਂ ਸੀਗੀਆਂ। ਤਾਂ ਸੋਚੋ ਲਲਿਤ ਮਾਕਨ ਉਹਨੂੰ ਜਿਨ੍ਹਾਂ ਨੂੰ ਬਾਅਦ ਚੋਂ ਭਾਈ ਕੁੱਕੀ ਗਿੱਲ ਉਹਨਾਂ ਨੇ ਮਾਰਿਆ, ਉਹਨਾਂ ਨੇ ਕਿੱਡੀ ਰਾਤੋਂ ਰਾਤ ਜਾਂ ਇੱਕ ਦਿਨ ਪਹਿਲਾਂ ਪਲਾਨ ਕਰਕੇ ਸਾਰਾ ਕੁਝ ਰੱਖਿਆ ਹੋਇਆ ਸੀਗਾ ਵੀ ਅੱਜ ਰਾਤ ਨੂੰ ਸਟਾਰਟ ਕਰ ਦੇਣਾ ਤੇ 3 ਦਿਨ ਇਹਨਾਂ ਦਾ ਪੂਰਾ ਕਤਲੇਆਮ ਕਰਨਾ, ਤੇ 3 ਦਿਨ ਕਤਲੇਆਮ ਕੀਤਾ ਪੂਰਾ।
ਪ੍ਰੀ ਪਲਾਨਡ ਸੀ ਸਾਰਾ।
ਜਦ ਕਿ ਕਿਸੇ ਵੀ ਸਟੇਟ ਦਾ ਮੁੱਖ ਮੰਤਰੀ ਚਾਹੇ ਐਮਰਜੈਂਸੀ ਦੇ ਲਈ 24 ਘੰਟੇ ਤੋਂ ਪਹਿਲਾਂ ਪਹਿਲਾਂ ਆਰਮੀ ਨੂੰ ਸੱਦ ਸਕਦਾ, ਆਰਮੀ ਆ ਸਕਦੀ ਆ, ਪਰ ਨਹੀਂ, ਸੱਦਿਆ ਨਹੀਂ ਗਿਆ। ਗੁਜਰਾਤ 'ਚ ਵੀ ਨਹੀਂ ਸੱਦਿਆ ਗਿਆ, ਦਿੱਲੀ 'ਚ ਵੀ ਨਹੀਂ ਸੱਦਿਆ ਗਿਆ। ਤਾਂ ਸਰਕਾਰਾਂ ਨੇ ਇਹ ਜਿਹੜਾ ਜ਼ੁਲਮ ਕੀਤਾ, ਇਹ ਰਹਿੰਦੀ ਦੁਨੀਆ ਤੱਕ ਨਾ ਤਾਂ ਗਗਨ ਜੀ ਸਾਡੇ ਤੋਂ ਭੁੱਲ ਹੋਣਾ ਤੇ ਨਾ ਕਿ ਮੈਨੂੰ ਪਤਾ ਵੀ ਸਿੱਖਾਂ ਨੇ ਇਹਨਾਂ ਨੂੰ ਭੁੱਲਣ ਦੇਣਾ।